ਦੁਨੀਆ ਦੇ ਵਿੱਚ ਤਹਿਲਕਾ ਮਚਾਉਣਗੇ ਭਾਰਤ ਦੇ ਇਹ ਤਿੰਨ ਬੈਂਕ। ਪੂਰੀ ਅਪਡੇਟ ਤੁਸੀਂ ਵੀ ਦੇਖ ਲਓ, ਕਿਉਂਕਿ ਇੱਕ ਸ਼ਖਸ ਨੇ ਵੱਡੀ ਭਵਿੱਖਬਾਣੀ ਕਰ ਦਿੱਤੀ ਹੈ। ਦਰਅਸਲ ਸਟੇਟ ਬੈਂਕ ਆਫ ਇੰਡੀਆ ਯਾਨੀ ਕਿ ਸੀਬੀਆਈ ਦੇ ਚੇਅਰਮੈਨ ਸੀ ਐਸ ਸ਼ੈਂਟੀ ਨੇ ਸ਼ੁੱਕਰਵਾਰ ਨੂੰ ਇੱਕ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਭਾਰਤ ਦੇ ਬੈਂਕਿੰਗ ਖੇਤਰ ਦੀ ਤਾਕਤ ਦੁਨੀਆ ਭਰ ਦੇ ਵਿੱਚ ਮਹਿਸੂਸ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਹੈਗਾ ਕਿ ਦੋ ਹਜ਼ਾਰ ਤੀਹ ਤੱਕ ਸੀਬੀਆਈ ਅਤੇ ਦੋ ਨਿੱਜੀ ਖੇਤਰ ਦੇ ਬੈਂਕ ਮਾਰਕੀਟ ਪੂੰਜੀਕਰਨ ਦੇ ਮਾਮਲੇ ਦੇ ਵਿੱਚ ਦੁਨੀਆ ਦੇ ਚੋਟੀ ਦੇ ਦਸ ਬੈਂਕਾਂ ਦੇ ਵਿੱਚੋਂ ਇੱਕ ਹੋਣਗੇ। ਸ਼ੈਂਟੀ ਨੇ ਇਹ ਵੀ ਗੱਲ ਆਖੀ ਹੈ ਕਿ ਸੀਬੀਆਈ ਦਾ ਮਾਰਕੀਟ ਪੂੰਜੀਕਰਨ ਜੋ ਕਿ ਸੌ ਬਿਲੀਅਨ ਨੂੰ ਪਾਰ ਕਰ ਗਿਆ ਹੈ ਅਤੇ ਸਾਡੇ ਤੋਂ ਨਿੱਜੀ ਖੇਤਰ ਦੇ ਬੈਂਕ ਵੀ ਬਹੁਤ ਉੱਚੇ ਮੁੱਲ ਵਾਲੇ ਹਨ। ਤੇ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਮੇਰਾ ਮੰਨਣਾ ਹੈ ਕਿ ਭਵਿੱਖ ਦੇ ਵਿੱਚ ਇਹ ਤਿੰਨੇ ਬੈਂਕ ਇਕੱਠੇ ਗਲੋਬਲ ਰੈਂਕਿੰਗ ਦੇ ਵਿੱਚ ਸਿਖਰ ਦੇ ਉੱਤੇ ਜਾਣਗੇ। ਹਾਲਾਂਕਿ ਉਹਨਾਂ ਨੇ ਦੋ ਨਿੱਜੀ ਬੈਂਕਾਂ ਦੇ ਨਾਵਾਂ ਦਾ ਖੁਲਾਸਾ ਨਹੀਂ ਕੀਤਾ। ਇਸ ਵੇਲੇ ਨਿੱਜੀ ਖੇਤਰ ਦਾ H D F C bank ਜੋ ਕਿ ਪੰਦਰਾਂ ਪੁਆਇੰਟ ਗਿਆਰਾਂ ਲੱਖ ਕਰੋੜ ਦੇ ਬਾਜ਼ਾਰ ਮੁਲਾਂਕਣ ਦੇ ਨਾਲ ਦੇਸ਼ ਦਾ ਸਭ ਤੋਂ ਕੀਮਤੀ ਬੈਂਕ ਹੈ, ਜਦਕਿ I C I C I bank ਨੌਂ ਪੁਆਇੰਟ ਅਤੇ ਉਨਾਹਠ ਲੱਖ ਕਰੋੜ ਦੇ ਬਾਜ਼ਾਰ ਪੂੰਜੀਕਰਨ ਦੇ ਨਾਲ ਦੂਜੇ ਸਥਾਨ ਦੇ ਉੱਤੇ। ਇਸ ਦੌਰਾਨ ਸੀਬੀਆਈ ਦਾ ਜੋ ਕਿ ਬਾਜ਼ਾਰ ਪੂੰਜੀਕਰਨ ਅੱਠ ਪੁਆਇੰਟ ਬਿਆਸੀ ਲੱਖ ਕਰੋੜ ਤੋਂ ਵੱਧ ਹੋ ਗਿਆ। ਤਾਂ ਸੀਬੀਆਈ ਸੰਪਤੀਆਂ ਦੇ ਮਾਮਲੇ ਦੇ ਵਿੱਚ ਭਾਰਤ ਦਾ ਸਭ ਤੋਂ ਵੱਡਾ ਬੈਂਕ ਹੈ ਅਤੇ ਵਿਸ਼ਵ ਪੱਧਰ ਦੇ ਉੱਤੇ ਜੋ ਕਿ ਤਰਤਾਲੀਵੇਂ ਸਥਾਨ ਦੇ ਉੱਤੇ ਹੈ। ਤਾਂ ਸ਼ੈਂਟੀ ਨੇ ਯਾਦ ਦਿਵਾਇਆ ਹੈ ਕਿ ਬੈਂਕ ਨੇ ਪਹਿਲਾਂ ਹੀ ਦੋ ਹਜ਼ਾਰ ਤੀਹ ਤੱਕ ਚੋਟੀ ਦੇ ਦਸ ਗਲੋਬਲ ਬੈਂਕਾਂ ਦੇ ਵਿੱਚ ਸ਼ਾਮਲ ਹੋਣ ਦਾ ਟੀਚਾ ਰੱਖਿਆ ਹੈ। ਤਾਂ ਸੀਬੀਆਈ ਚੇਅਰਮੈਨ ਦਾ ਇਹ ਬਿਆਨ ਉਸ ਸਮੇਂ ਆਇਆ ਜਦੋਂ ਕੇਂਦਰ ਸਰਕਾਰ ਬੈਂਕਾਂ ਨੂੰ ਮਿਲਾਉਣ ਅਤੇ ਉਹਨਾਂ ਦੇ ਆਕਾਰ ਨੂੰ ਵਧਾਉਣ ਦੇ ਵੱਲ ਵਧ ਰਹੀ ਹੈ। ਵਿੱਤੀ ਪੈਚ ਤਾਂ ਦੱਸ ਦਈਏ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਹਾਲ ਹੀ ਦੇ ਵਿੱਚ ਕਿਹਾ ਸੀ ਕਿ ਭਾਰਤ ਨੂੰ ਵਿਸ਼ਵ ਪੱਧਰ ਦੇ ਉੱਤੇ ਮੁਕਾਬਲਾ ਕਰਨ ਦੇ ਲਈ ਕੁਝ ਵੱਡੇ ਵਿਸ਼ਵ ਪੱਧਰੀ ਬੈਂਕਾਂ ਦੀ ਲੋੜ ਹੈ। ਤਾਂ ਸ਼ੈਂਟੀ ਨੇ ਸਮਝਾਇਆ ਕਿ ਬੈਂਕ ਦੀ ਹਾਲ ਹੀ ਦੇ ਵਿੱਚ ਸ਼ੁਰੂ ਕੀਤੀ ਗਈ ਪੱਚੀ ਹਜ਼ਾਰ ਕਰੋੜ ਦੀ ਪੂੰਜੀ ਇਕੱਠੀ ਕਰਨ ਦੀ ਪ੍ਰਕਿਰਿਆ ਸਿਰਫ ਵਿਕਾਸ ਲਈ ਨਹੀਂ ਹੈ, ਸਗੋਂ ਇਹ ਯਕੀਨੀ ਬਣਾਉਣ ਲਈ ਹੈ ਕਿ ਸੀਬੀਆਈ ਦੀ ਪੂੰਜੀ ਸਥਿਤੀ ਬਹੁਤ ਮਜ਼ਬੂਤ ਹੋਵੇ। ਉਹਨਾਂ ਨੇ ਕਿਹਾ ਹੈਗਾ ਕਿ ਸਾਡਾ ਟੀਚਾ ਸਾਲ ਦੇ ਅੰਤ ਤੱਕ ਪੰਦਰਾਂ ਪਰਸੈਂਟ ਤੋਂ ਵੱਧ ਦੀ ਪੂੰਜੀ ਅਨੁਕੂਲਤਾ ਅਨੁਪਾਤ ਅਤੇ ਟੀਅਰ ਇੱਕ ਪੂੰਜੀ ਪੱਧਰ ਨੂੰ ਬਾਰਾਂ ਪਰਸੈਂਟ ਤੋਂ ਉੱਪਰ ਰੱਖਣਾ ਹੈ। ਤਾਂ ਸ਼ਾਂਟੀ ਨੇ ਕਿਹਾ ਹੈਗਾ ਕਿ ਇਹ ਵੀ ਗੱਲ ਆਖੀ ਹੈ ਕਿ ਇੰਜੀਨੀਅਰਿੰਗ ਅਤੇ ਗ੍ਰੈਜੂਏਟਾਂ ਦੇ ਵਿੱਚ S B I ਦੀਆਂ ਨੌਕਰੀਆਂ ਦੇ ਵਿੱਚ ਵੱਧ ਰਹੀ ਦਿਲਚਸਪੀ ਨੇ ਬੈਂਕਾਂ ਨੂੰ ਟੈਕਨੋਲੋਜੀ ਦੇ ਅਨੁਕੂਲ ਹੋਣ ਅਤੇ ਤੇਜ਼ੀ ਦੇ ਨਾਲ ਨਵੀਂ ਪ੍ਰਤਿਭਾ ਨੂੰ ਸ਼ਾਮਲ ਕਰਨ ਦੇ ਵਿੱਚ ਮਦਦ ਕੀਤੀ ਹੈ, ਜਿਸ ਦੇ ਨਾਲ S B I ਆਉਣ ਵਾਲੇ ਦਹਾਕੇ ਦੇ ਵਿੱਚ ਵਿਸ਼ਵ ਬੈਂਕਿੰਗ ਜੋ ਕਿ ਲੈਂਡਸਕੇਪ ਦੇ ਵਿੱਚ ਇੱਕ ਮਜ਼ਬੂਤ ਮੌਜੂਦਗੀ ਸਥਾਪਿਤ ਕਰ ਸਕੇਗਾ। ਯਾਨੀ ਕਿ ਇਹ ਭਵਿੱਖਬਾਣੀ ਕੀਤੀ ਗਈ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ, ਦੋ ਹਜ਼ਾਰ ਤੀਹ ਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਭਾਰਤ ਦੇ ਸਭ ਤੋਂ ਚੋਟੀ ਦੇ ਇਹ ਬੈਂਕ ਮੰਨੇ ਜਾਣਗੇ। ਦੁਨੀਆ ਦੇ ਵਿੱਚ ਤਹਿਲਕਾ ਮਚਾਉਣਗੇ ਭਾਰਤ ਦੇ ਇਹ ਤਿੰਨ ਬੈਂਕ, ਪੂਰੀ ਅਪਡੇਟ ਤੁਸੀਂ ਵੀ ਦੇਖ ਲਓ, ਕਿਉਂਕਿ ਇੱਕ ਸ਼ਖਸ ਨੇ ਵੱਡੀ ਭਵਿੱਖਬਾਣੀ ਕਰ ਦਿੱਤੀ ਹੈ। ਦਰਅਸਲ ਸਟੇਟ ਬੈਂਕ ਆਫ ਇੰਡੀਆ ਯਾਨੀ ਕਿ C B I ਦੇ ਚੇਅਰਮੈਨ ਸੀ ਐਸ ਸ਼ੈਂਟੀ ਨੇ ਸ਼ੁੱਕਰਵਾਰ ਨੂੰ ਇੱਕ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਭਾਰਤ ਦੇ ਬੈਂਕਿੰਗ ਖੇਤਰ ਦੀ ਤਾਕਤ ਦੁਨੀਆ ਭਰ ਦੇ ਵਿੱਚ ਮਹਿਸੂਸ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਹੈਗਾ ਕਿ ਦੋ ਹਜ਼ਾਰ ਤੀਹ ਤੱਕ C B I ਅਤੇ ਦੋ ਨਿੱਜੀ ਖੇਤਰ ਦੇ ਬੈਂਕ ਮਾਰਕੀਟ ਪੂੰਜੀਕਰਨ ਦੇ ਮਾਮਲੇ ਦੇ ਵਿੱਚ ਦੁਨੀਆ ਦੇ ਚੋਟੀ ਦੇ ਦਸ ਬੈਂਕਾਂ ਦੇ ਵਿੱਚੋਂ ਇੱਕ ਹੋਣਗੇ। ਸ਼ੈਂਟੀ ਨੇ ਇਹ ਵੀ ਗੱਲ ਆਖੀ ਹੈ ਕਿ C B I ਦਾ ਮਾਰਕੀਟ ਪੂੰਜੀਕਰਨ ਜੋ ਕਿ ਸੌ ਬਿਲੀਅਨ ਨੂੰ ਪਾਰ ਕਰ ਗਿਆ ਹੈ ਅਤੇ ਸਾਡੇ ਤੋਂ ਨਿੱਜੀ ਖੇਤਰ ਦੇ ਬੈਂਕ ਵੀ ਬਹੁਤ ਉੱਚੇ ਮੁੱਲ ਵਾਲੇ ਹਨ। ਤੇ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਮੇਰਾ ਮੰਨਣਾ ਹੈ ਕਿ ਭਵਿੱਖ ਦੇ ਵਿੱਚ ਇਹ ਤਿੰਨੇ ਬੈਂਕ ਇਕੱਠੇ ਗਲੋਬਲ ਰੈਂਕਿੰਗ ਦੇ ਵਿੱਚ ਸਿਖਰ ਦੇ ਉੱਤੇ ਜਾਣਗੇ। ਹਾਲਾਂਕਿ ਉਹਨਾਂ ਨੇ ਦੋ ਨਿੱਜੀ ਬੈਂਕਾਂ ਦੇ ਨਾਵਾਂ ਦਾ ਖੁਲਾਸਾ ਨਹੀਂ ਕੀਤਾ। ਇਸ ਵੇਲੇ ਨਿੱਜੀ ਖੇਤਰ ਦਾ H D F C bank ਜੋ ਕਿ ਪੰਦਰਾਂ ਪੁਆਇੰਟ ਗਿਆਰਾਂ ਲੱਖ ਕਰੋੜ ਦੇ ਬਾਜ਼ਾਰ ਮੁਲਾਂਕਣ ਦੇ ਨਾਲ ਦੇਸ਼ ਦਾ ਸਭ ਤੋਂ ਕੀਮਤੀ ਬੈਂਕ ਹੈ, ਜਦਕਿ I C I C I bank ਨੌਂ ਪੁਆਇੰਟ ਅਤੇ ਉਨਾਹਠ ਲੱਖ ਕਰੋੜ ਦੇ ਬਾਜ਼ਾਰ ਪੂੰਜੀਕਰਨ ਦੇ ਨਾਲ ਦੂਜੇ ਸਥਾਨ ਦੇ ਉੱਤੇ। ਇਸ ਦੌਰਾਨ C B I ਦਾ ਜੋ ਕਿ ਬਾਜ਼ਾਰ ਪੂੰਜੀਕਰਨ ਅੱਠ ਪੁਆਇੰਟ ਬਿਆਸੀ ਲੱਖ ਕਰੋੜ ਤੋਂ ਵੱਧ ਹੋ ਗਿਆ। ਤਾਂ C B I ਸੰਪਤੀਆਂ ਦੇ ਮਾਮਲੇ ਦੇ ਵਿੱਚ ਭਾਰਤ ਦਾ ਸਭ ਤੋਂ ਵੱਡਾ ਬੈਂਕ ਹੈ ਅਤੇ ਵਿਸ਼ਵ ਪੱਧਰ ਦੇ ਉੱਤੇ ਜੋ ਕਿ ਤਰਤਾਲੀਵੇਂ ਸਥਾਨ ਦੇ ਉੱਤੇ ਹੈ। ਤਾਂ ਸ਼ੈਂਟੀ ਨੇ ਯਾਦ ਦਿਵਾਇਆ ਹੈ ਕਿ ਬੈਂਕ ਨੇ ਪਹਿਲਾਂ ਹੀ ਦੋ ਹਜ਼ਾਰ ਤੀਹ ਤੱਕ ਚੋਟੀ ਦੇ ਦਸ ਗਲੋਬਲ ਬੈਂਕਾਂ ਦੇ ਵਿੱਚ ਸ਼ਾਮਲ ਹੋਣ ਦਾ ਟੀਚਾ ਰੱਖਿਆ ਹੈ। ਤਾਂ C B I chairman ਦਾ ਇਹ ਬਿਆਨ ਉਸ ਸਮੇਂ ਆਇਆ ਜਦੋਂ ਕੇਂਦਰ ਸਰਕਾਰ ਬੈਂਕਾਂ ਨੂੰ ਮਿਲਾਉਣ ਅਤੇ ਉਹਨਾਂ ਦੇ ਆਕਾਰ ਨੂੰ ਵਧਾਉਣ ਦੇ ਵੱਲ ਵਧ ਰਹੀ ਹੈ। ਵਿੱਤੀ ਪੈਚ।
ਤਾਂ ਦੱਸ ਦਈਏ ਕਿ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਹਾਲ ਹੀ ਦੇ ਵਿੱਚ ਕਿਹਾ ਸੀ ਕਿ ਭਾਰਤ ਨੂੰ ਵਿਸ਼ਵ ਪੱਧਰ ਦੇ ਉੱਤੇ ਮੁਕਾਬਲਾ ਕਰਨ ਦੇ ਲਈ ਕੁਝ ਵੱਡੇ ਵਿਸ਼ਵ ਪੱਧਰੀ ਬੈਂਕਾਂ ਦੀ ਲੋੜ ਹੈ। ਤਾਂ ਸ਼ੈਂਟੀ ਨੇ ਸਮਝਾਇਆ ਕਿ ਬੈਂਕ ਦੀ ਹਾਲ ਹੀ ਦੇ ਵਿੱਚ ਸ਼ੁਰੂ ਕੀਤੀ ਗਈ ਪੱਚੀ ਹਜ਼ਾਰ ਕਰੋੜ ਦੀ ਪੂੰਜੀ ਇਕੱਠੀ ਕਰਨ ਦੀ ਪ੍ਰਕਿਰਿਆ ਸਿਰਫ ਵਿਕਾਸ ਲਈ ਨਹੀਂ ਹੈ, ਸਗੋਂ ਇਹ ਯਕੀਨੀ ਬਣਾਉਣ ਲਈ ਹੈ ਕਿ ਸੀਬੀਆਈ ਦੀ ਪੂੰਜੀ ਸਥਿਤੀ ਬਹੁਤ ਮਜ਼ਬੂਤ ਹੋਵੇ। ਉਹਨਾਂ ਨੇ ਕਿਹਾ ਹੈਗਾ ਕਿ ਸਾਡਾ ਟੀਚਾ ਸਾਲ ਦੇ ਅੰਤ ਤੱਕ ਪੰਦਰਾਂ ਪਰਸੈਂਟ ਤੋਂ ਵੱਧ ਦੀ ਪੂੰਜੀ ਅਨੁਕੂਲਤਾ ਅਨੁਪਾਤ ਅਤੇ ਟੀਅਰ ਇੱਕ ਪੂੰਜੀ ਪੱਧਰ ਨੂੰ ਬਾਰਾਂ ਪਰਸੈਂਟ ਤੋਂ ਉੱਪਰ ਰੱਖਣਾ ਹੈ। ਤਾਂ ਸ਼ਾਂਟੀ ਨੇ ਕਿਹਾ ਹੈਗਾ ਕਿ ਇਹ ਇਹ ਵੀ ਗੱਲ ਆਖੀ ਹੈ ਕਿ ਇੰਜੀਨੀਅਰਿੰਗ ਅਤੇ ਗ੍ਰੈਜੂਏਟਾਂ ਦੇ ਵਿੱਚ S B I ਦੀਆਂ ਨੌਕਰੀਆਂ ਦੇ ਵਿੱਚ ਵੱਧ ਰਹੀ ਦਿਲਚਸਪੀ ਨੇ ਬੈਂਕਾਂ ਨੂੰ ਟੈਕਨੋਲੋਜੀ ਦੇ ਅਨੁਕੂਲ ਹੋਣ ਅਤੇ ਤੇਜ਼ੀ ਦੇ ਨਾਲ ਨਵੀਂ ਪ੍ਰਤਿਭਾ ਨੂੰ ਸ਼ਾਮਲ ਕਰਨ ਦੇ ਵਿੱਚ ਮਦਦ ਕੀਤੀ ਹੈ, ਜਿਸ ਦੇ ਨਾਲ S B I ਆਉਣ ਵਾਲੇ ਦਹਾਕੇ ਦੇ ਵਿੱਚ ਵਿਸ਼ਵ ਬੈਂਕਿੰਗ ਜੋ ਕਿ ਲੈਂਡਸਕੇਪ ਦੇ ਵਿੱਚ ਇੱਕ ਮਜ਼ਬੂਤ ਮੌਜੂਦਗੀ ਸਥਾਪਿਤ ਕਰ ਸਕੇਗਾ। ਯਾਨੀ ਕਿ ਇਹ ਭਵਿੱਖਬਾਣੀ ਕੀਤੀ ਗਈ ਹੈ ਕਿ ਆਉਣ ਵਾਲੇ ਅ, ਸਾਲਾਂ ਦੇ ਵਿੱਚ, ਦੋ ਹਜ਼ਾਰ ਤੀਹ ਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਭਾਰਤ ਦੇ ਸਭ ਤੋਂ ਚੋਟੀ ਦੇ ਇਹ ਬੈਂਕ ਮੰਨੇ ਜਾਣਗੇ।